ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਦੋਸਤੋ, ਜਦੋਂ ਮੇਰਾ ਬਚਪਨ ਸੀ ਨਾ, ਉਦੋਂ ਚੂਰਨ ਦੀਆਂ ਗੋਲੀਆਂ ਜਾਂ ਉਲਟਾ ਪੁਲਟਾ ਹੁੰਦਾ ਸੀਗਾ। ਚੂਰਨ ਵੀ ਇੱਕ ਰੁਪਈਏ ਦੇ ਮੈਂ ਕਹਿੰਦਾ ਪੰਜਾਹ ਕਈ ਆ ਜਾਂਦੇ ਸੀਗੇ। ਹੁਣ ਤਾਂ ਮੈਂ ਕਹਿੰਦਾ ਇੱਕ ਰੁਪਈਏ ਦਾ ਇੱਕ ਹੀ ਦਿੰਦੇ ਹੋਣਗੇ। ਅਤੇ ਅੱਜ ਆਹ ਵੀਡੀਓ ਬਣਾਉਣ ਦਾ ਕਾਰਨ ਇੱਕ ਨਾ, ਜਿਵੇਂ ਆਪਣੀਆਂ ਦਵਾਈ ਵਾਲੀਆਂ ਗੋਲੀਆਂ ਆਉਂਦੀਆਂ ਨਾ, ਅਤੇ ਉਸੇ ਤਰ੍ਹਾਂ ਦੇਖ ਲਓ ਦਿਮਾਗ ਹੀ ਆ ਮੈਂ ਕਹਿੰਦਾ ਇਹਨਾਂ ਦਾ, ਜਿਨ੍ਹਾਂ ਨੇ ਸੇਲ ਕਰਨਾ ਨਾ। ਆਹ ਜਿਹੜੀਆਂ ਬੱਚਿਆਂ ਦੇ ਹੱਥ 'ਚ ਗੋਲੀਆਂ, ਇਹ ਕਿਤੇ ਬਿਮਾਰੀ ਵਾਲੀਆਂ ਗੋਲੀਆਂ ਨਹੀਂ ਹੈਗੀਆਂ, ਹੈ ਨਾ? ਅਤੇ ਇਹ ਖਾਣ ਵਾਲੀਆਂ ਗੋਲੀਆਂ ਬਣਾ ਦਿੱਤੀਆਂ ਵੀ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਤੂੰ ਘਰੇ ਇੰਨੀਆਂ ਗੋਲੀਆਂ ਚੱਕੀ ਫਿਰਦੀ ਹੈ, ਹੈ ਨਾ? ਕੀ ਨਾਂ ਪੁੱਤ ਤੇਰਾ?
ਤਕਦੀਰ।
ਤਕਦੀਰ। ਮੈਂ ਕਿਹਾ ਵੀ ਤੂੰ ਆਹ ਗੋਲੀਆਂ ਘਰੋਂ ਕਾਹਤੋਂ ਲੈ ਕੇ ਆਈ ਆ? ਜਦੋਂ ਮੈਂ ਦੇਖਿਆ, ਇਹ ਤਾਂ ਕਹਿੰਦੀ ਖਾਣ ਵਾਲੀਆਂ ਗੋਲੀਆਂ। ਮੈਂ ਬੁਖਾਰ ਵਾਲੀਆਂ ਗੋਲੀਆਂ ਨਹੀਂ, ਨਾ ਕੋਈ ਜੜ ਦਰਦ ਵਾਲੀਆਂ ਗੋਲੀਆਂ, ਇਹ ਤਾਂ ਖਾਣ ਵਾਲੀਆਂ ਗੋਲੀਆਂ ਨਾ। ਇਹਦਾ ਦੂਜੇ ਪਾਸੇ ਦਿਖਾਇਓ ਇਹਦਾ। ਹਾਂ, ਆਹ ਦੇਖ, ਇਹ ਕੀ ਲਿਖਿਆ ਵਾ? ਆਪਣਾ ਫੰਡਾ, ਆਪਣਾ ਫੰਡਾ। ਇਹ ਖਾਣ ਵਾਲੀਆਂ ਗੋਲੀਆਂ ਅਤੇ ਨਵੀਂ ਤਕਨੀਕ ਆ ਗਈ ਅਤੇ ਪਿੰਡਾਂ ਦੇ ਵਿੱਚ ਨਾ ਅਤੇ ਬੱਚੇ ਆਰਾਮ ਨਾਲ ਵਧੀਆ ਅਲੱਗ ਅਲੱਗ ਫਲੇਵਰ ਖਾਂਦੇ ਆ। ਅਤੇ ਮੈਂ ਵੀ ਦੋ ਖਾ ਕੇ ਦੇਖੀਆਂ ਅਤੇ ਤੁਸੀਂ ਖਾ ਕੇ ਦਿਖਾਓ ਇੱਕ। ਇਹ ਬੁਖਾਰ ਤੋਂ ਤਾਂ ਨਹੀਂ, ਦੂਜੀਆਂ ਖਾਣ ਵਾਲੀਆਂ ਹੀ ਆ ਨਾ, ਕਿਤੇ ਹੋਰ ਖਵਾ ਦੇ, ਹੈ ਨਾ? ਹਾਂ, ਆਹ ਦੇਖ, ਇਹ ਬੱਚੇ ਖਾਈ ਜਾਂਦੇ ਆ। ਇਹ ਖਾਣ ਵਾਲੀਆਂ ਗੋਲੀਆਂ ਨੇ, ਇਹ ਕਿਤੇ ਆਹ ਦੂਜੀਆਂ ਗੋਲੀਆਂ ਨਹੀਂ ਹੈਗੀਆਂ। ਆਹ ਦੇਖੋ, ਇਹ ਪੱਤੇ ਪਏ ਆ ਅਤੇ ਇਹ ਖਾਣ ਵਾਲੇ ਪੱਤੇ ਆ, ਨਾ ਕਿ ਇਹ ਦੂਜੇ ਬੁਖਾਰ ਤੋਂ ਜਾਂ ਸਿਰ ਦਰਦ ਤੋਂ। ਅਤੇ ਇਹਦੇ 'ਚ ਬੇਟੀ ਕਿਹੜੇ ਕਿਹੜੇ ਫਲੇਵਰ ਆ? Apple, guava, mango, orange, ਇਹ ਤਾਂ ਬਹੁਤ ਸਟ੍ਰਾਬੇਰੀ, ਬਹੁਤ ਜ਼ਿਆਦਾ ਫਲੇਵਰ ਆ ਨਾ।
mango, ਸਟ੍ਰਾਬੇਰੀ।
ਅਤੇ ਆਹ ਲੈ, ਆਪਦਾ ਰੈਪਰ ਲੈ ਲਾ। ਇਹਦੇ 'ਚ ਪਾਈ ਫਿਰਦੀ ਸੀ। ਮੈਂ ਤਾਂ ਕਿਤੇ ਕਿਤੇ ਆਪਦੇ ਡੈਡੀ ਵਾਲੀਆਂ ਕਿਤੇ ਚੱਕ ਲਈ ਗੋਲੀਆਂ, ਕਿਤੇ ਸਿਰ ਦਰਦ ਵਾਲੀਆਂ ਪਈਆਂ ਸੀਗੀਆਂ। ਅਤੇ ਜਦੋਂ ਮੈਂ ਦੇਖਿਆ, ਚੈੱਕ ਕਰਿਆ, ਮੈਂ ਕਿਹਾ ਇੰਨੀਆਂ ਗੋਲੀਆਂ ਕਾਹਤੋਂ ਲਈ ਫਿਰਦੀ ਹੈ? ਅਤੇ ਇਹ ਤਾਂ ਕਹਿੰਦੀ ਖਾਣ ਵਾਲੀਆਂ। ਮੈਂ ਕਿਹਾ ਖਾਣ ਵਾਲੀਆਂ ਤਾਂ ਉਹ ਵੀ ਹੁੰਦੀਆਂ, ਪਰ ਇਹ 'ਚ ਫਰਕ ਆ ਨਾ। ਚੱਲ ਖਾ ਲਾ।